ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਗੱਲਾਂ ਨਸ਼ਾ ਤਸਕਰ ਉਹਨਾਂ ਮਗਰਮੱਛਾਂ ਦੀਆਂ ਕਰਨੀਆਂ ਨੇ। ਇੱਕ ਤਾਂ ਫੜ ਲਿਆ, ਇੱਕ ਦੀ ਤਿਆਰੀ ਹੈ। ਤੇ ਅੱਜ ਕਈਆਂ ਸੱਜਣਾਂ ਨੇ WhatsApp ਤੇ ਮੈਸੇਜ ਭੇਜੇ, ਗਿਆਨੀ ਜੀ, ਜ਼ਮਾਨਤ ਰਿਜੈਕਟ ਨਹੀਂ ਹੋਈ, ਤੁਸੀਂ ਹੋਰ ਪਾਸੇ ਚੱਲ ਜਾਂਦੇ ਹੋ, ਹੁਣ ਨਸ਼ਾ ਕੌਣ ਵੇਚਦਾ ਹੈ, ਮਜੀਠੀਆ ਤਾਂ ਅੰਦਰ ਹੈ। ਇੱਕ ਉਦਾਹਰਨ ਹੈ ਛੋਟੀ ਜਿਹੀ। ਜਿਹੜਾ ਦਰਖਤ ਅੱਜ ਤੁਸੀਂ ਬੀਜਣਾ ਹੈ ਨਾ, ਅੱਜ ਜਿਹੜਾ ਬੀਜ ਬੀਜਣਾ, ਉਹ ਦਰਖਤ ਘੱਟੋ ਘੱਟ 5-7 ਸਾਲ ਦੇ ਵਿੱਚ ਬਣਦਾ। ਫਰੂਟ ਵਾਲਾ ਵੀ ਘੱਟੋ ਘੱਟ। ਕੋਈ ਦਰਖਤ ਇਹੋ ਜਿਹਾ ਨਹੀਂ ਹੈਗਾ। ਹੁਣ ਜਿਹੜੇ ਆਹ ਹਾਈਬ੍ਰਿਡ ਆਏ ਨੇ, ਇਹ ਵੀ ਘੱਟੋ ਘੱਟ 1 ਸਾਲ ਤਾਂ ਲੈਂਦੇ ਹੀ ਲੈਂਦੇ ਆ। ਇਹ ਬੀਜ ਬੀਜੇ ਹੋਏ ਨੇ ਮਜੀਠੀਏ ਵਰਗੇ ਕਤੀੜਾਂ ਦੇ, ਚਿੱਟੇ ਦੇ, ਤੇ ਉਹ ਬੀਜ ਹੁਣ ਐਡੇ ਵੱਡੇ ਦਰਖਤ ਬਣ ਗਏ ਤੇ ਕਹਿ ਲਈਏ ਵੀ ਮਗਰਮੱਛ ਐਡੇ ਵੱਡੇ ਬਣ ਚੁੱਕੇ ਆ ਵੀ ਜਿਨ੍ਹਾਂ ਨੂੰ ਫੜਨਾ ਵੀ ਸੌਖਾ ਨਹੀਂ ਕਦੇ। ਮੈਂ ਅੱਜ ਇੱਕ ਗੱਲ ਹੋਰ ਇੱਥੇ ਐਡ ਕਰਨੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਵੀ ਤੇ ਨਿਰਣਾ ਵੀ ਕਰਿਓ ਵੀ ਕੀ ਭਗਵੰਤ ਮਾਨ ਦੀ ਸਰਕਾਰ 2022 ਚ ਬਣੀ, ਭਗਵੰਤ ਮਾਨ ਦਾ ਕੋਈ ਨਸ਼ਿਆਂ ਪ੍ਰਤੀ ਪਹਿਲਾਂ ਕੋਈ ਰੋਲ ਹੈਗਾ ਸੀ? ਉਹ ਕੋਈ ਅੰਮ੍ਰਿਤਧਾਰੀ ਨਹੀਂ ਸੀ, ਉਹ ਤਾਂ ਕੇਵਲ ਇੱਕ ਕਮੇਡੀਅਨ ਸੀਗਾ, ਪੈਗ ਸ਼ੈਗ ਉਹ ਲਾਉਂਦਾ ਸੀ। ਤੇ ਤੁਸੀਂ ਸ਼ਰਾਬੀ ਸ਼ਰਾਬੀ ਕਹੀ ਗਏ, ਇਹ ਸ਼ਰਾਬੀ ਪੰਜਾਬ ਕਿਵੇਂ ਸੰਭਾਲ ਲੂਗਾ? ਤੇ ਮੈਨੂੰ ਇਦਾਂ ਲੱਗਿਆ ਵੀ ਸਾਰੇ ਸ਼ਰਾਬੀਆਂ ਨੇ ਵੋਟਾਂ ਪਾਤੀਆਂ ਉਹਨੂੰ, ਇਦਾਂ ਹੀ ਹੋਇਆ ਹੋਣਾ। ਦੂਜੀ ਗੱਲ, ਤੁਸੀਂ ਉਹਨੂੰ ਦੋਸ਼ ਤਾਂ ਦਿਓ ਵੀ ਜੇ ਉਹ ਪੰਜ ਚਾਰ ਵਾਰੀ ਮੁੱਖ ਮੰਤਰੀ ਬਣਿਆ ਹੋਵੇ, ਪਹਿਲੀ ਵਾਰ ਬਣਿਆ, ਦੂਜੀ ਵਾਰ ਬਣਨਾ ਨਹੀਂ ਬਣਨਾ ਇਹ ਲੋਕਾਂ ਨੇ ਦੱਸਣਾ ਜੋ ਇਲੈਕਸ਼ਨ ਹੋਣੀ ਹੈ। ਵੀ ਜਿਹੜੇ ਕਾਰੋਬਾਰ ਚਿੱਟੇ ਦੇ ਨਸ਼ਿਆਂ ਦੇ ਸ਼ੁਰੂ ਕੀਤੇ ਹੋਏ ਨਾ, ਇਹ ਤਾਂ ਅਕਾਲੀਆਂ ਕਾਂਗਰਸੀਆਂ ਦੇ ਕੀਤੇ ਹੋਏ ਆ, ਇਹ ਤੋਂ ਕੋਈ ਮੁਨਕਰ ਹੋ ਹੀ ਨਹੀਂ ਸਕਦਾ। ਔਰ ਜਿੰਨਾ ਕੁ ਜ਼ੋਰ ਉਹ ਲਾ ਰਿਹਾ ਨਸ਼ੇ ਰੋਕਣ ਵਾਸਤੇ, ਓਨਾ ਕੁ ਲੱਗ ਰਿਹਾ। ਹੁਣ ਇਹਦੇ ਵਿੱਚ ਭਗਵੰਤ ਮਾਨ ਦਾ ਕਸੂਰ ਕਿੰਨਾ ਕੁ ਹੈ? ਜਿਹੜੇ ਮਜੀਠੀਏ ਵਰਗੇ ਆਪਣੇ ਅਕਾਲੀਆਂ ਦੇ ਰਾਜ ਵਿੱਚ ਇਹ ਚਿੱਟਾ ਵੇਚਦੇ ਸੀ, ਉਹਨਾਂ ਦਾ ਕਸੂਰ ਕਿੰਨਾ ਕੁ ਹੈ, ਇਹ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ।
ਬਹੁਤ ਪੁਰਾਣੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿੱਥੇ ਬਜ਼ੁਰਗ ਮਾਤਾਵਾਂ ਪਿੱਟ ਰਹੀਆਂ ਨੇ ਕਿ ਸਾਡਾ ਘਰ ਮਜੀਠੀਏ ਕਰਕੇ ਉਜੜਿਆ। ਇਹ 'ਚ ਕੋਈ ਦੋ ਰਾਵਾਂ ਨੇ? ਹੁਣ ਨਾਲ ਜਿਹੜੇ ਲਿੰਕ ਖਹਿਰੇ ਦੇ ਜੁੜਦੇ ਨੇ ਤੇ ਇਹ ਕਹਿ ਲਈਏ ਕਲੀਨ ਚਿੱਟ ਦਿੰਦੇ ਦਿੰਦੇ ਆਪ ਫਸ ਗਏ, ਯਾਨੀ ਕਿ ਉਹਦੇ ਹੱਕ ਵਿੱਚ ਖੜੇ ਸੀ। ਹੱਕ ਵਿੱਚ ਕਿਉਂ ਖੜੇ ਸੀ, ਇਹ ਹੁਣ ਭੇਤ ਖੁੱਲ ਗਏ। ਮਤਲਬ ਗਲਾਸੀ ਕਿਤੇ ਨਾ ਕਿਤੇ ਖੜਕਾਉਂਦੇ ਸੀ, ਪੈਗ ਸੈਗ ਸਾਂਝਾ ਹੁੰਦਾ ਸੀ। ਹੁਣ ਜਿਹੜਾ ਜੋਗਾ ਸਿੰਘ ਫੜਿਆ, ਉਹਨੇ ਚੰਗੀ ਤਰ੍ਹਾਂ ਇਹ ਭੇਤ ਖੋਲ੍ਹਤੇ ਵੀ ਇਦਾਂ ਕਰਕੇ ਮਜੀਠੀਏ ਨਾਲ ਜਿਹੜੀ ਲੈਣ ਦੇਣ ਚਿੱਟੇ ਦੇ ਪੈਸਿਆਂ ਦੀ ਹੁੰਦੀ ਸੀ ਵੀ ਉਹ ਸੱਚ ਹੈ। ਤੇ ਹੁਣ ਜਿਹੜੇ ਪਿੰਡਾਂ ਦੇ ਲੋਕ ਨੇ ਤੇ ਉਹਨਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ। ਉਹ ਕਹਿੰਦੇ ਮਜੀਠੀਏ ਦੇ ਬੰਦੇ ਖਹਿਰੇ ਦੇ ਬੰਦਿਆਂ ਦੇ ਨਾਲ ਹੁੰਦੇ ਸੀ ਉਸ ਵਕਤ। ਕੁਝ ਪੁਲਿਸ ਅਫਸਰ ਸਾਹਮਣੇ ਆ ਗਏ ਜਿਹੜੇ ਰਿਟਾਇਰ ਹੋਏ ਆ, ਉਹ ਕਹਿੰਦੇ ਸਾਡੇ ਤੋਂ ਧੰਦਾ ਕਰਾਇਆ ਜਾਂਦਾ ਸੀ। ਕੋਈ ਦੋ ਰਾਵਾਂ ਥੋੜੀ ਹੈ। ਕੁਝ ਬੰਦੇ ਪੁਲਿਸ ਅਫਸਰ ਜੇਲ੍ਹ ਵਿੱਚ ਨੇ, ਚਿੱਟੇ ਦੇ ਕੇਸ ਦੇ ਵਿੱਚ ਸਜ਼ਾ ਭੁਗਤ ਰਹੇ ਆ, ਉਹ ਪਿੱਟਦੇ ਆ, ਕਹਿੰਦੇ ਸਾਡੇ ਕੋਲੋਂ ਇਹ ਜਿਹੜਾ ਕਾਰੋਬਾਰ ਸੀ ਮਜੀਠੀਏ ਨੇ ਕਰਾਇਆ। ਔਰ ਉਹਨਾਂ ਵਿੱਚੋਂ ਕੁਝ ਬੰਦੇ ਕਹਿ ਰਹੇ ਨੇ ਕਿ ਖਹਿਰੇ ਦੇ ਬੰਦੇ ਵੀ ਨਾਲ ਹੁੰਦੇ ਸੀ। ਹੁਣ ਜਗਦੀਸ਼ ਭੋਲੇ ਨੇ ਤਾਂ ਸਿੱਧਾ ਹੀ ਕਹਿਤਾ ਸੀ ਕਿ ਜਿੰਨਾ ਕਾਰੋਬਾਰ ਸੀ ਮਜੀਠੀਆ ਦਾ ਸੀਗਾ। ਹੁਣ ਕੀ ਕੀਤਾ ਜਾਵੇ ਦੱਸੋ? ਹੁਣ ਉਹਨੇ ਨਾਲ ਹੋਰ ਵੀ ਗਾਹਾਂ ਸਬੂਤ ਦਿੱਤੇ ਵੀ ਅਸੀਂ ਕਿੱਥੇ ਕਿੱਥੇ ਤੱਕ ਚਿੱਟਾ ਭੇਜਿਆ, ਕਿੱਥੋਂ ਪੈਸੇ ਕਿੱਦਾਂ ਆਏ, ਸਾਰਾ ਕੁਝ ਦੱਸ ਦਿੱਤਾ। ਜਦੋਂ ਨਾ ਕਿਤੇ ਮੈਨੂੰ ਕਿਤੇ ਮੈਸੇਜ ਆਉਂਦਾ ਵੀ ਤੁਸੀਂ ਇਦਾਂ ਨਾ ਗੱਲ ਕਰੋ ਜੀ, ਹੁਣ ਮੌਜੂਦਾ ਸਰਕਾਰ ਹੈ ਭਗਵੰਤ ਮਾਨ ਦੀ, ਕੋਈ ਸ਼ੱਕ ਨਹੀਂ। ਮੈਂ ਬਹੁਤ ਵਾਰੀ ਕਿਹਾ ਵੀ ਭਗਵੰਤ ਮਾਨ ਸਰਕਾਰ ਦੇ ਵਿੱਚ ਬਹੁਤ ਐਮਐਲਏ ਉਹ ਨੇ ਜਿਹੜੇ ਨਸ਼ਾ ਤਸਕਰਾਂ ਤੋਂ ਰਿਸ਼ਵਤ ਲੈਂਦੇ ਨੇ, ਹਿੱਸਾ ਪੱਤੀ ਲੈਂਦੇ ਆ। ਮੈਂ ਬੋਲ ਦਿੱਤਾ ਥੋੜਾ, ਹੁਣ ਮੈਂ ਜੱਜ ਥੋੜੀ ਆ, ਮੈਂ ਐਸਐਸਪੀ ਥੋੜੀ ਆ ਵੀ ਜਾ ਕੇ ਹੱਥਕੜੀ ਲੈ ਕੇ ਆਉਂਗਾ, ਮੈਂ ਅਦਾਲਤ ਵਿੱਚ ਪੇਸ਼ ਕਰੂੰਗਾ। ਮੇਰੀ ਪਾਵਰ ਥੋੜੀ ਆ, ਮੈਂ ਤਾਂ ਬੋਲ ਕੇ ਦੱਸ ਦਿੰਦਾ, ਜਾਂ ਤਾਂ ਫਿਰ ਬੋਲੋ। ਆਪਾਂ ਸ਼ਰੇਆਮ ਕਹਿਤਾ ਵੀ ਝਾੜੂ ਵਾਲਿਆਂ ਦੇ ਕੁਝ ਐਮਐਲਏ ਇਹੋ ਜਿਹੇ ਨੇ ਜਿਹੜੇ ਨਸ਼ਾ ਤਸਕਰਾਂ ਤੋਂ ਹਿੱਸਾ ਪੱਤੀ ਲੈਂਦੇ ਆ। ਹੋਰ ਇਹ ਤੋਂ ਵੱਧ ਕੀ ਕਹੀਏ ਦੱਸੋ? ਫਿਰ ਤੁਸੀਂ ਕਿਸੇ ਦੀ ਵੀਡੀਓ ਭੇਜ ਦਿਓ, ਫੋਟੋ ਭੇਜ ਦਿਓ, ਕੋਈ ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਹੋਈ ਹੋਵੇ ਉਹਦਾ ਸਬੂਤ ਭੇਜ ਦਿਓ, ਆਪਾਂ ਸਰੇਆਮ ਸਾਹਮਣੇ ਦੱਸ ਦਿਆਂਗੇ ਵੀ ਆਹ ਬੰਦੇ ਹੈਗੇ ਆ। ਮੈਂ ਤਾਂ ਇਹ ਕਹਿ ਲਓ ਵੀ ਤਲੀ ਤੇ ਧਰ ਕੇ ਬੋਲ ਰਿਹਾ, ਜੋ ਕੁਛ ਹੋਣਾ ਜੋ ਮਰਜ਼ੀ ਹੋ ਜਾਏ, ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਤਾਂ ਜਿਹੜਾ ਬੰਦਾ ਪੰਜਾਬ ਨੂੰ ਬਰਬਾਦ ਕਰਦਾ ਉਹਦੀਆਂ ਜੜ੍ਹਾਂ ਪੱਟਣੀਆਂ।
ਇਹ ਸ਼ਰੇਆਮ ਪਤਾ ਹੈ। ਔਰ ਜੇ ਇੰਨਾ ਦਮ ਹੈਗਾ ਤਾਂ ਫਿਰ ਗੱਲ ਕਰਕੇ ਦਿਖਾਓ। ਮਤਲਬ ਜੇ ਇਹ ਦੋ ਮਗਰਮੱਛਾਂ ਨੂੰ ਹੱਥ ਪਾਇਆ ਬਿਕਰਮ ਸਿੰਘ ਮਜੀਠੀਏ ਨੂੰ ਤੇ ਖਹਿਰੇ ਨੂੰ ਵੀ ਪੈਣ ਲੱਗਾ, ਤਾਂ ਚੰਗੀ ਗੱਲ ਹੈ। ਜਿਨ੍ਹਾਂ ਦੇ ਘਰ ਉਜਾੜੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਨਾ। ਮੈਨੂੰ ਕਮੈਂਟ ਕਰਨ ਦਾ ਕੀ ਫਾਇਦਾ ਹੈ? ਸਾਡਾ ਨਾ ਕੋਈ ਜਵਾਕ ਨਸ਼ਾ ਕਰਦਾ, ਨਾ ਮੈਂ ਕਰਦਾ, ਨਾ ਅਸੀਂ ਕਰਨਾ, ਨਾ ਸਾਡੀ ਕੋਈ ਨਸ਼ੇ ਵਾਲੇ ਨਾਲ ਸਾਂਝ ਹੈ। ਅਸੀਂ ਤਾਂ ਜਿਹੜਾ ਬੰਦਾ ਕਰਦਾ ਜਾਂ ਵੇਚਦਾ, ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਵੀ ਆਹ ਪੰਜਾਬ ਦੀ ਨੌਜਵਾਨੀ ਨੂੰ ਨਸ਼ੇੜੀ ਬਣਾ ਰਿਹਾ, ਵੀ ਇਹ ਤੋਂ ਬਚੋ। ਅਸੀਂ ਤਾਂ ਇਹ ਗੱਲ ਕਰਨੀ। ਹੁਣ ਇਹ ਗੱਲਾਂ ਕੌੜੀਆਂ ਨੇ। ਨਹੀਂ ਗਿਆਨੀ ਜੀ, ਹੁਣ ਤਾਂ ਮਜੀਠੀਆ ਅੰਦਰ ਹੈ, ਹੁਣ ਨਸ਼ਾ ਕਿੱਦਾਂ ਵਿਕ ਗਿਆ? ਮਜੀਠੀਆ ਪਹਿਲਾਂ ਕੀ ਨਸ਼ਾ ਵੇਚਦਾ ਸੀ? ਪਹਿਲਾਂ ਮਜੀਠੀਆ ਆਪ ਫੜਾ ਕੇ ਆਉਂਦਾ ਸੀ ਕਿਸੇ ਨੂੰ? ਕਰਿੰਦੇ ਰੱਖੇ ਸੀ, ਹੁਣ ਵੀ ਰੱਖੇ ਹੋਏ ਆ। 12,500 ਪਿੰਡ ਹੈ ਪੰਜਾਬ ਦਾ, ਜਿਹਦੇ ਵਿੱਚੋਂ 650 ਪਿੰਡਾਂ ਦੇ ਸਰਪੰਚ ਨਸ਼ਾ ਵੇਚਦੇ ਸੀ, ਅੱਜ ਵੀ ਵੇਚਦੇ ਆ। ਇਹ ਕੋਈ ਸਬੂਤ ਥੋੜੀ ਹੈ ਵੀ ਮਜੀਠੀਆ ਨਸ਼ਾ ਨਹੀਂ ਵੇਚਦਾ ਸੀ। ਉਹਦੇ ਘਰ ਵਾਲੀ ਕਹਿੰਦੀ, ਲੱਭਿਆ ਤੁਸੀਂ, ਲੱਭਿਆ ਕੁਛ? ਘਰੋਂ ਕੀ ਲੱਭੂਗਾ? ਹੁਣ ਘਰੇ ਚਿੱਟਾ ਉਹਨੇ ਘਰੇ ਰੱਖਿਆ ਹੋਣਾ ਢੋਲਾਂ 'ਚ ਪਾ ਕੇ, ਉਹਦਾ ਜਿੱਥੇ ਜਿੱਥੇ ਅੱਡੇ ਨੇ ਉੱਥੇ ਰੱਖਿਆ ਹੋਊਗਾ, ਅੱਜ ਵੀ ਵਿਕਦਾ। ਮਤਲਬ ਇਹ ਨਾ ਕਹੋ ਵੀ ਚਿੱਟਾ ਕੌਣ ਵੇਚਦਾ ਹੈ, ਇਹ ਮੰਨੋ ਵੀ ਚਿੱਟੇ ਨੇ ਇੰਨਾ ਪੰਜਾਬ ਬਰਬਾਦ ਕਰਤਾ, ਇੰਨੇ ਘਰ ਬਰਬਾਦ ਕਰਤੇ, ਇਹ ਮੰਨੋ। ਵੇਚਣ ਵਾਲਾ ਕੋਈ ਹੋਵੇ, ਜਿਹੜਾ ਮਰਜ਼ੀ ਹੋਵੇ, ਤੁਸੀਂ ਥੋੜਾ ਜਿਹਾ ਨਾਂ ਲਓ ਵੀ ਗਿਆਨੀ ਜੀ ਆਹ ਬੋਲਦਾ, ਆਹ ਵੇਚਦਾ, ਆਹ ਖਰੀਦਦਾ ਤੇ ਆਹ ਐਮਐਲਏ, ਆਹ ਲੀਡਰ ਹੈ, ਤੇ ਬੋਲੂੰ ਮੈਂ ਫਿਰ। ਕੋਈ ਪਰਵਾਹ ਨਹੀਂ, ਫੋਨ ਕਰਕੇ ਦੱਸੋ, ਵੀਡੀਓ ਭੇਜ ਦਿਓ, ਆਡੀਓ ਭੇਜ ਦਿਓ, ਉਹਦਾ ਕੋਈ ਸਬੂਤ ਭੇਜ ਦਿਓ, ਬੋਲੂੰ ਮੈਂ, ਡਰਨ ਵਾਲੀ ਗੱਲ ਕੋਈ ਨਹੀਂ। ਪਰ ਚੁੱਪ ਕਰਾਉਣ ਦੀ ਕੋਸ਼ਿਸ਼ ਨਾ ਕਰੋ। ਮੈਨੂੰ ਪਤਾ ਹੁੰਦਾ ਤੇ ਮਿੱਠੀਆਂ ਜਿਹੀਆਂ ਗੱਲਾਂ ਹੁੰਦੀਆਂ ਹੁੰਦੀਆਂ ਨਾ ਵੀ ਚੁੱਪ ਕਰ ਜੇ, ਪਤਾ ਨਹੀਂ। ਇਹ ਕਹਿੰਦਾ, ਕਹਿੰਦੇ ਜੀ ਕੀ ਸੇਵਾ ਕਰੀਏ, ਕੋਈ ਕਾਰੋਬਾਰ ਹੋਰ ਕਰ ਲਓ। ਕਿਉਂ ਕਰ ਲਈਏ ਕਾਰੋਬਾਰ ਬਾਈ? ਤੁਸੀਂ ਕਰ ਲਓ ਆਪਣਾ ਕਾਰੋਬਾਰ। ਮੈਂ ਤਾਂ ਜਿਹੜਾ ਬੰਦਾ ਪੰਜਾਬ ਨੂੰ ਬਰਬਾਦ ਕਰੂਗਾ, ਭਾਵੇਂ ਉਹ ਨਸ਼ਾ ਵੇਚ ਰਿਹਾ, ਰਿਸ਼ਵਤਖੋਰ ਹੈ ਜਾਂ ਗੈਂਗਸਟਰਵਾਦ ਹੈ, ਕੋਈ ਵੀ ਹੈਗਾ, ਧਰਮ ਦੇ ਨਾਂ ਤੇ ਲੁੱਟ ਮਚਾਈ ਹੈ, ਅਸੀਂ ਤਾਂ ਉਹਨੂੰ ਨੰਗਾ ਕਰਨਾ ਜੀ, ਦੁਨੀਆ ਸਾਹਮਣੇ ਕਰਨਾ। ਹੁਣ ਜਿਹੜੀ ਮਜੀਠੀਏ ਦੀ ਤੇ ਖਹਿਰੇ ਦੀ ਗੱਲ ਕੀਤੀ ਹੈ, ਇਹ ਗੱਲਾਂ ਸੱਚੀਆਂ ਨੇ ਜੀ। ਵਿਜੀਲੈਂਸ ਨੂੰ ਸਬੂਤ ਮਿਲੇ ਹੋਏ ਨੇ। ਇੱਕ ਦੇ ਦਾ ਡੰਡਾ ਫਿਰ ਗਿਆ ਚੰਗੀ ਤਰ੍ਹਾਂ, ਦੂਜੇ ਦੀ ਤਿਆਰੀ ਹੈ। ਹੋ ਸਕਦਾ ਹੈ ਦੋਨਾਂ ਨੂੰ ਇੱਕੋ ਬੈਰਕ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।